ਤੇ ਸੱਸ ਦਾ ਵਿਚਾਰੀ ਦਾ ਆਉਂਦਾ ਵਾ ਹੈਂ ਵੀ ਕਿੱਦਾਂ ਟਾਈਮ ਇਹਦੇ ਨਾਲ ਕੱਢਦੀ ਰਹੀ ਹੈ, ਵੀ ਕੁਛ ਗੱਲਾਂ ਹੁੰਦੀਆਂ ਦੱਸਣ ਵਾਲੀਆਂ, ਕੁਛ ਨਹੀਂ ਦੱਸਣ ਵਾਲੀਆਂ। ਇਹ ਨਹੀਂ ਵੀ ਸਾਰੀਆਂ ਚੁੱਕ ਕੇ ਉਹਨੂੰ ਦੱਸ ਦੋ ਹੈਂ, ਵੀ ਇੱਦਾਂ ਟਾਈਮ ਲੰਘਦੇ ਘਰਾਂ ਦੇ।
ਮੰਮੀ, ਮੈਂ ਤੇ ਹੁਣ ਭੇਤ ਪਾ ਲਿਆ ਵਾ ਇਹਦਾ, ਮੈਂ ਤੇ ਨਹੀਂ ਕੋਈ ਵੀ ਗੱਲ ਕਰਦੀ ਇਹਦੇ ਨਾਲ।
ਤੂੰ ਕਰੀ ਵੀ ਨਾ, ਤੂੰ ਆਪਣੀ ਸੱਸ ਦੇ ਮਗਰ ਲੱਗਣਾ, ਜਿੱਦਾਂ ਉਹ ਕਹੇਗੀ ਉਦਾਂ ਹੀ ਕਰਨੀ ਆ।
ਜਿੱਦਾਂ।
ਆ ਲਓ ਆਪਣਾ ਫੋਨ।
ਚਲਿਏ?
ਮੈਂ ਕਿੱਥੇ ਜਾਣਾ ਵਾ? ਮੈਂ ਨੀ ਗਾ ਜਾਣਾ, ਜਾਓ ਜਾ ਕੇ ਤੇ ਹੋ ਆਓ।
ਹੁਣ ਤਾਂ ਤੇਰੀ ਮੈਂ ਗੱਲ ਵੀ ਕਰਾਤੀ ਆ, ਅਜੇ ਵੀ ਤੂੰ ਔਖੀ ਆ।
ਕਹਿ ਕੇ ਗੱਲ ਕਰਵਾਈ ਤਾਂ ਕੀ ਕਰਵਾਈ, ਉਹਨੂੰ ਆਪ ਤੇ ਚੇਤਾ ਨਹੀਂ ਨਾ ਆਇਆ ਮੇਰਾ।
ਮੇਰੀ ਗੱਲ ਸੁਣ, ਫਿਰ ਤੂੰ ਭਰਜਾਈਆਂ ਵਾਲੀ ਕਰਤੀ ਨਾ। ਰਮਨ।
ਹਾਂਜੀ।
ਉਹ ਲਿਆਉਂਦੀ ਹੈ ਰੋਟੀ ਪਾ ਕੇ ਤੇ ਫਿਰ ਮੈਂ ਖਾ ਲੈਂਦਾ।
ਕੋਈ ਗੱਲ ਨਹੀਂ, ਧੋ ਲਓ ਹੱਥ, ਲਿਆ ਦਿੰਨੀ ਰੋਟੀ।
ਚੱਲ ਆ ਜਾ ਫਿਰ, ਆ ਜਾ। ਉਹ ਹਾਂ ਕੰਮ ਬਾਅਦ ਚ ਕਰ ਲਈ। ਹਾਂ।
ਵੇਖਾਂ ਕਿੱਡੇ ਟਾਈਮ ਨਾਲ ਤਿਆਰ ਹੋ ਕੇ ਬਹਿ ਵੀ ਗਏ ਆ ਨਾ, ਜਿੰਨੇ ਸੱਦਿਆ ਉਹਨੂੰ ਸ਼ਰਮ ਨਹੀਂ ਮਾਸਾ ਵੀ ਹੈਗੀ ਵੀ ਭਰਜਾਈ ਨਾਲ ਵੀ ਗੱਲ ਕਰ ਲਾਂ। ਕੋਈ ਗੱਲ ਨਹੀਂ, ਰੋਟੀ ਤਾਂ ਪਾ ਕੇ ਤੁਹਾਨੂੰ ਫੜਾ ਦਿੰਨੀ ਆ, ਰੋਟੀ ਤੁਸੀਂ ਖਾਓ। ਹਾਂ, ਤੁਹਾਡਾ ਕੀ ਇਰਾਦਾ, ਨਾਲ ਚਲ ਜੂਗੀ? ਜਾਣਾ ਤਾਂ ਨਹੀਂ ਮੈਂ ਹੈਗਾ। ਹੋਰ ਫੁਲਕਾ ਲਿਆਦਾ?
ਨਾ ਨਾ, ਬਸ। ਰਮਨ, ਤੂੰ ਨਹੀਂ ਤਿਆਰ ਹੋਈ?
ਮੈਂ ਕਿੱਥੇ ਜਾਣਾ ਵਾ?
ਜਾਣਾ ਨਹੀਂ ਆ? ਇੰਨੀ ਦੂਰ ਜਾਣਾ ਵਾ, ਤੈਨੂੰ ਪਤਾ ਵੀ ਟਾਈਮ ਲੱਗ ਜਾਣਾ ਉੱਥੇ ਜਾਂਦਿਆਂ।
ਲੱਗ ਜੇ ਟਾਈਮ, ਤੁਸੀਂ ਤਿਆਰ ਹੋ ਗਏ ਜੇ ਨਾ ਤਾਂ ਤੁਸੀਂ ਜਾਓ। ਤੁਹਾਡੀ ਭੈਣ ਨੇ ਤੁਹਾਨੂੰ ਕਿਹਾ ਸੀ, ਮੈਨੂੰ ਨਹੀਂ ਕਿਹਾ। ਮੈਂ ਐਡੀ ਢੀਠ ਨਹੀਂ ਗੀ ਹੈਗੀ ਵੀ ਉਦਾਂ ਹੀ ਤੁਰ ਪਾਂ।
ਰਮਨ, ਫੋਨ ਤੇ ਤੇਰੇ ਹੁੰਦਿਆਂ ਆਇਆ ਤੇ ਉਹਨੇ ਕਿਹਾ ਵੀ ਭਾਬੀ ਨੂੰ ਨਾਲ ਲੈ ਕੇ ਆਈ, ਤੇ ਜੇ ਮੈਂ ਨਾ ਖੜਿਆ ਤੇ ਉਹਨੇ ਕਹਿਣਾ ਵੀ ਲੈਂਦੇ ਹੀ ਨਹੀਂ, ਫੇਰ ਕੀ ਕਹਿਣਾ ਉਹਨੂੰ?
ਤੁਹਾਨੂੰ ਉਹਨੇ ਕਹਿਤਾ ਵੀ ਭਾਬੀ ਨੂੰ ਨਾਲ ਲੈ ਕੇ ਆਈ, ਤਾਂ ਭਾਬੀ ਲਾਗੇ ਬੈਠੀ ਸੀ, ਭਾਬੀ ਨਾਲ ਗੱਲ ਨਹੀਂ ਕਰ ਸਕਦੀ? ਭਾਬੀ ਵਰੀ ਤੰਦੂਆ ਪੈ ਗਿਆ ਸੀ ਉਹਨੂੰ ਵੀ ਗੋਲੀ ਰੱਖੀ ਸੀ ਭਾਬੀ ਨੇ, ਉਸੇ ਵੇਲੇ ਫੋਨ ਦੇ ਵਿੱਚ ਹੀ ਮਾਰ ਦੇਣੀ ਸੀ। ਮੈਂ ਨੀ ਗਾ ਜਾਣਾ ਜੂਣਾ, ਚੁੱਪ ਕਰਕੇ ਤੇ ਜਾ ਕੇ ਹੋ ਆਓ।
ਪਰ ਰਮਨ, ਤੂੰ ਕਿਦਾਂ ਦੀਆਂ ਗੱਲਾਂ ਕਰਨ ਡਈ ਆਂ ਯਾਰ? ਜੇ ਉਹਨਾਂ ਨੇ ਮਾਨਤਾਨ ਨੇ ਸੱਦਿਆ ਵਾ ਤੇ ਘੰਟਾ ਤੋਂ ਇਹਦੇ ਇੱਕ ਬਹਿਣਾ ਵਾ ਅਸੀਂ ਤੇ ਛੇਤੀ ਅਸੀਂ ਆ ਜਾਣਾ ਵਾ। ਇਹ ਥੋੜਾ ਹੁੰਦਾ ਵੀ ਜਿੰਨੇ ਜੀ ਆ ਤਾਂ ਸਾਰਿਆਂ ਨੂੰ ਵੱਖ-ਵੱਖ ਫੋਨ ਕਰੀਦੇ ਆ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਜਾਂ ਉੱਠ ਤੇ ਪਾ ਕੱਪੜੇ।
ਮੈਂ ਨੀ ਗੇ ਪਾਉਣੇ ਕੱਪੜੇ। ਉਦਣ ਭਾਬੀ ਚੰਗੀ ਸੀ, ਜਿੱਦਣ ਕੋਲ ਪੈਸਾ ਕੋਈ ਨਹੀਂ ਸੀ ਤੇ ਤਰਲੇ ਲੈਂਦੀ ਫਿਰਦੀ ਸੀ, ਭਾਬੀ ਪੰਜ ਲੱਖ ਪਾ ਦੋ ਤੇ ਭਾਬੀ ਛੇ ਲੱਖ ਪਾ ਦੋ। ਹੁਣ ਨਿਆਣੇ ਹੋ ਗਏ ਸੈੱਟ, ਤੇ ਹੁਣ ਤੂੰ ਕੌਣ ਤੇ ਮੈਂ ਕੌਣ? ਹੁਣ ਭਾਬੀ ਕੋਈ ਹੋ ਗਈ ਆ, ਹੁਣ ਦਿਨ ਜੋ ਸੌਖੇ ਆ ਗਏ ਆ, ਹੁਣ ਨੀ ਭਾਬੀ ਦਾ ਚੇਤਾ ਉਹਨੂੰ।
ਉਹ ਨਹੀਂ ਨਹੀਂ, ਇਦਾਂ ਦੀ ਰਮਨ ਕੋਈ ਗੱਲ ਨਹੀਂ ਆ ਯਾਰ।
ਭੈਣ ਦੀ ਗੱਲ ਤੇ ਪੋਚੇ ਨਾ ਮਾਰਿਆ ਕਰੋ। ਜਦੋਂ ਮੈਂ ਸੱਚੀ ਗੱਲ ਕਰਦੀ ਆ ਨਾ, ਫੇਰ ਤੁਸੀਂ ਇਦਾਂ ਕਰਨ ਡੈ ਪੈਂਦੇ ਜੇ। ਤੁਹਾਨੂੰ ਮੈਂ ਡੱਕਿਆ? ਤੁਹਾਨੂੰ ਫੋਨ ਆਇਆ ਨਾ, ਮੈਂ ਤੁਹਾਨੂੰ ਇੱਕ ਵਾਰ ਨਹੀਂ ਕਿਹਾ ਵੀ ਨਹੀਂ ਜਾਣ ਦੇਣਾ। ਤੁਸੀਂ ਕੱਪੜੇ ਪਾਏ ਆ, ਤਿਆਰ ਹੋਏ ਜੇ ਤੇ ਜਾਓ, ਚਲ ਜਾਓ।
ਮੇਰੀ ਇੱਕ ਗੱਲ ਸੁਣ ਲਾ, ਜੇ ਤੂੰ ਨਹੀਂ ਨਾ ਜਾਣਾ ਮੇਰੀ ਭੈਣ ਦੇ ਪ੍ਰੋਗਰਾਮ ਤੇ, ਜੇ ਭਲਕੇ ਤੇਰੇ ਕੋਈ ਆ ਗਿਆ ਨਾ, ਤੇ ਮੈਂ ਵੀ ਨਹੀਂ ਉੱਥੇ ਜਾਣਾ। ਉਹ ਮੇਰੀ ਗੱਲ ਸੁਣ, ਪੇਕੇ ਤੇਰੇ ਕਿੰਨੀ ਮੇਰੀ ਲਾਫਾ ਕਰਦੇ ਰਹੇ ਆ, ਤੇ ਮੈਂ ਫੇਰ ਢੀਠਾਂ ਵਾਂਗੂ ਉੱਥੇ ਚੱਲ ਜਾਂਦਾ ਰਿਹਾ ਤੇਰੇ ਕਹਿਣ ਤੇ ਵੀ ਚਲੋ ਚਲੀਏ, ਤੇ ਤੂੰ ਕਹਿਣ ਡਈ ਵੀ ਤੇਰੀ ਭੈਣ ਨੇ ਮੇਰੇ ਨਾਲ ਗੱਲ ਨਹੀਂ ਕੀਤੀ ਫੋਨ ਤੇ। ਚੱਲ ਇਦਾਂ ਤੇ ਇਦਾਂ ਹੀ ਸਹੀ ਫਿਰ ਹੁਣ।
ਗੱਲ ਤਾਂ ਤੁਹਾਡੀ ਭੈਣ ਦੀ ਚੱਲਣ ਡਈ ਆ, ਤੇ ਮੇਰੇ ਪੇਕੇ ਵਿੱਚ ਕਿੱਥੋਂ ਆ ਗਏ? ਕਿ ਆ ਜਾ ਕੇ ਉਹਨਾਂ ਦਾ ਭੋਗ ਪਾਉਣਾ ਹੀ ਹੁੰਦਾ ਵਿੱਚ, ਪਿਓ ਨਹੀਂ ਚੰਗੇ ਤੇ ਇਦਾਂ ਵਾ ਤੇ ਉਦਾਂ ਵਾ। ਚੁੱਪ ਕਰਕੇ ਨਾ ਆਰਾਮ ਦੇ ਨਾਲ ਤੇ ਪਹੁੰਚੋ ਭੋਗ ਦੇ ਟਾਈਮ ਨਾਲ, ਚੰਗਾ? ਤੁਹਾਡੀ ਭੈਣ ਤੁਹਾਨੂੰ ਉਡੀਕਦੀ ਨਾ ਹੋਵੇ।
ਉਹ ਮੇਰੀ ਗੱਲ ਸੁਣ, ਮੇਰੀ ਭੈਣ ਨੂੰ ਤਾਂ ਵੀਹ ਵੀਹ ਗੱਲਾਂ ਕੀਤੀਆਂ, ਹੁਣ ਮੈਂ ਤੇਰੇ ਪੇਕਿਆਂ ਵੱਲੋਂ ਗੱਲ ਕੀਤੀ ਆ ਤੇ ਹੁਣ ਤੂੰ ਭੁੜਕਣ ਲੱਗ ਪਈ ਆ।
ਬਥੇਰੀਆਂ ਗੱਲਾਂ ਕਰਦੇ ਜੇ ਪੇਕਿਆਂ ਬਾਰੇ, ਪਹਿਲੀ ਨਹੀਂ ਕੀਤੀ।
ਉਹ ਤੇਰੀ ਬੇਇੱਜ਼ਤੀ ਕਰਕੇ ਕੱਢਦੇ ਰਹੇ ਆ ਨਾ, ਉੱਥੇ ਜਾਂਦੀ ਭੱਜ ਭੱਜ ਕੇ, ਤੇ ਜੇ ਹੁਣ ਉੱਥੇ ਇੱਜ਼ਤ ਹੋਣ ਡਈ ਆ ਨਨਾਣ ਵੱਲ, ਉੱਧਰ ਜਾਣਾ ਨਹੀਂ ਇਹਨੇ। ਹੱਦ ਹੋਈ ਇਹਦੇ ਵਾਲੀ। ਮੇਰਾ ਹੁਣ ਇਰਾਦਾ ਵਾ ਵੀ ਭੈਣ ਨੂੰ ਫੋਨ ਕਰਕੇ ਕਹਿਣਾ ਵਾ ਵੀ ਇਹਨੂੰ ਫੋਨ ਤੇ ਨਾ ਮਾੜਾ ਜਿਹਾ ਕਹਿ ਛੱਡ, ਇਹਦਾ ਮੱਥਾ ਡੰਮਦੇ ਆ ਜੇ, ਇਹ ਵੀ ਤਿਆਰ ਹੋ ਕੇ ਨਾਲ ਹੀ। ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਠੀਕ ਠਾਕ? ਓਏ ਤਿਆਰ ਤੂਰ ਤੇ ਅਸੀਂ ਹੋ ਗਏ ਆ, ਇੱਧਰ ਨੂੰ ਹੀ ਆਉਣ ਲੱਗੇ ਆ। ਤੇ ਉਹ ਮੇਰੀ ਗੱਲ ਸੁਣ, ਉਹ ਭਰਜਾਈ ਤੇਰੀ ਗੁੱਸਾ ਕਰਕੇ ਬੈਠੀ ਓ। ਗੁੱਸਾ ਕਾਹਦਾ ਕਰਨਾ ਵਾ? ਉਹ ਕਹਿਣ ਡਈ ਆ ਵੀ ਤੁਹਾਨੂੰ ਫੋਨ ਤੇ ਕਹਿ ਤਾ ਤੇ ਮੈਨੂੰ ਕਿਹਾ ਨਹੀਂ ਆ, ਤੇ ਮੈਂ ਨਹੀਂ ਆ ਜਾਣਾ। ਉਹ ਯਾਰ ਹਾਂ ਗੱਲ ਤੇ ਮੈਂ ਉਹਨੂੰ ਕਹੀ ਆ ਵੀ ਸਾਰੇ ਟੱਬਰ ਨੂੰ ਥੋੜ੍ਹਾ ਉਹਨੇ ਕਹਿਣਾ ਸੀ ਵਾਰੋ ਵਾਰੀ। ਚੱਲ ਤੂੰ ਹੁਣ ਇੱਦਾਂ ਕਰ ਭੈਣ, ਉਹਨੂੰ ਨਾ ਮਾੜਾ ਜਿਹਾ ਕਹਿ ਛੱਡ, ਮੈਂ ਤੇਰੀ ਗੱਲ ਕਰਾ ਦਿੰਦਾ ਵਾਂ। ਆਹੋ ਚੱਲ ਠੀਕ ਆ, ਹੋਲਡ ਹੀ ਰੱਖੀ ਫਿਰ। ਰਮਨ ਆ ਭੈਣ ਕਰੀ ਗੱਲ। ਓਏ ਉੱਠ ਕੇ ਗੱਲ ਕਰ।
ਮੈਂ ਕੀ ਕਵਾਂ ਹੁਣ?
ਕਹਿਣਾ ਕੀ ਆ?
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਨਾ ਹੁਣ ਆਉਣਾ ਕੀ ਆ, ਤੁਸੀਂ ਫੋਨ ਕੀਤਾ ਤਾਂ ਆਪਣੇ ਭਰਾ ਨਾਲ ਗੱਲ ਕਰ ਲਈ, ਮੈਨੂੰ ਨਹੀਂ ਕਹਿ ਸਕਦੇ? ਅੱਗੋਂ ਪਿੱਛੋਂ ਜਦੋਂ ਫੋਨ ਆਉਂਦਾ ਹੁੰਦਾ ਸੀਗਾ, ਭਾਬੀ ਇੰਨੇ ਪੈਸੇ ਚਾਹੀਦੇ, ਭਾਬੀ ਆਹ ਕੰਮ ਇਦਾਂ ਵਾ, ਕਦੇ ਵੀ ਮੈਂ ਨਾ ਕੀਤੀ ਸੀ? ਅੱਜ ਤੁਹਾਡੇ ਦਿਨ ਸੌਖੇ ਹੋ ਗਏ ਆ, ਅੱਜ ਭਾਬੀ ਦਾ ਚੇਤਾ ਹੀ ਭੁੱਲ ਗਿਆ ਵੀ ਭਾਬੀ ਵੀ ਹੈਗੀ ਆ ਸਾਡੀ। ਤੇ ਗੁੱਸਾ ਵੀ ਆਉਂਦਾ ਹੀ ਆ।
ਨਾ ਉਦੋਂ ਵੀ ਤਾਂ ਭਰਾ ਇੱਥੇ ਹੀ, ਉਦੋਂ ਭਰਾ ਕਿਹੜਾ ਅਮਰੀਕਾ ਗਿਆ ਸੀਗਾ? ਜਦੋਂ ਮੇਰੇ ਨਾਲ ਗੱਲ ਕਰਦੇ ਹੁੰਦੇ ਸੀ, ਉਦੋਂ ਭਰਾ ਤੋਂ ਡਰ ਲੱਗਦਾ ਹੁੰਦਾ ਸੀ ਵੀ ਭਾਬੀ ਇੰਨੇ ਪੈਸੇ ਚਾਹੀਦੇ ਆ, ਵੀਰ ਨਾਲ ਆਪੇ ਗੱਲ ਕਰ ਲਈ। ਮੈਂ ਇੱਕ ਵਾਰਾਂ ਵੀ ਨਾ ਨਹੀਂ ਕਦੀ ਕੀਤੀ। ਕੋਈ ਗੱਲ ਨਹੀਂ, ਵੇਖਨੀ ਆ, ਪ੍ਰਾਹੁਣੇ ਆਉਣੇ ਅੱਜ, ਇਹ ਆ ਜਾਂਦੇ, ਮੈਂ ਮੁੜ ਕੇ ਕਿਸੇ ਦਿਨ ਆ ਜਾਊਂਗੀ। ਨਹੀਂ ਨਹੀਂ, ਗੁੱਸਾ ਮੈਂ ਕਿਹੜੀ ਗੱਲ ਦਾ ਕਰਨਾ ਵਾ, ਜਿਹੜੀ ਗੱਲ ਹੈਗੀ ਸੀ ਦੱਸਦੀ ਮੈਂ ਇਹਨਾਂ ਨੂੰ। ਨਾ ਜੇ ਕੋਠੀ ਲਈ ਸੀ ਤਾਂ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਕਿਹੜੀ ਵਿੱਚ ਪਾਣੀ ਮਾਰ ਦੇਣੀ ਸੀ। ਸਾਰੀ ਤਿਆਰੀ ਕੋਠੀ ਦੀ ਕਰਵਾ ਕੇ ਵਿੱਚ ਰਹਿਸ਼ ਕਰਕੇ ਤੇ ਫੇਰ ਸਾਨੂੰ ਫੋਨ ਕੀਤਾ। ਹੁਣ ਭਰਾ ਦਾ ਤੇ ਭਰਜਾਈ ਦਾ ਚੇਤਾ ਹੀ ਭੁੱਲ ਗਿਆ। ਨਾ ਭੈਣ ਜੀ, ਹਾਂ ਪੜਦੇ ਨਾ ਹੋਰ ਕਿਸੇ ਨਾ ਪਾਇਓ, ਮੇਰੇ ਨਾਲ ਤਾਂ ਨਾ ਹੀ ਪਾਓ, ਮੈਨੂੰ ਸਾਰਾ ਪਤਾ ਵਾ। ਪੰਜਾਂ ਦਸਾਂ ਦਿਨਾਂ ਵਿੱਚ ਕੋਈ ਕੰਮ ਵੀ ਨਹੀਂ ਹੁੰਦਾ, ਨਾਲੇ ਉਹ ਵੀ ਘਰ ਦਾ। ਘਰ ਦਾ ਕੰਮ ਨਿੱਕਾ ਮੋਟਾ ਕਰਾਈਏ ਨਾ ਤੇ ਮਿਸਤਰੀ ਦਸ ਪੰਦਰਾਂ ਦਿਨ ਐਵੇਂ ਲਾ ਦਿੰਦੇ ਆ। ਚਲੋ ਕੋਈ ਨਹੀਂ, ਵੇਖਨੀ ਆ। ਭਰਾ ਕਿਹੜਾ ਘੱਟ ਵਾ, ਇਹਨੇ ਬਾਹਰ ਜਾ ਕੇ ਫੋਨ ਲਾਤਾ ਹੋਣਾ ਵਾ ਵੀ ਕਰ ਲਾ ਗੱਲ। ਇਹ ਵੀ ਸੱਚਾ ਹੋਣ ਡਿਆ ਤਾਂ ਉਹ ਵੀ ਕਿੱਡੀ ਸੱਚੀ ਹੋਣ ਡਈ ਆ। ਕੋਈ ਗੱਲ ਨਹੀਂ, ਕਰ ਲਾ ਤੂੰ ਪ੍ਰੋਗਰਾਮ, ਮੇਰੇ ਤੋਂ ਬਿਨਾਂ ਕਿਹੜਾ ਹੋਣਾ ਨਹੀਂਗਾ। ਗਾਂਹ ਤਾਂ ਲੋੜ ਪਊ ਨਾ, ਫੇਰ ਤੈਨੂੰ ਭਜਾਉਂਗੀ ਇੱਥੋਂ। ਆ ਲਓ ਆਪਣਾ ਫੋਨ।
ਚਲਿਏ?
ਮੈਂ ਕਿੱਥੇ ਜਾਣਾ ਵਾ? ਮੈਂ ਨੀ ਗਾ ਜਾਣਾ, ਜਾਓ ਜਾ ਕੇ ਤੇ ਹੋ ਆਓ।
ਹੁਣ ਤਾਂ ਤੇਰੀ ਮੈਂ ਗੱਲ ਵੀ ਕਰਾਤੀ ਆ, ਅਜੇ ਵੀ ਤੂੰ ਔਖੀ ਆ।
ਕਹਿ ਕੇ ਗੱਲ ਕਰਵਾਈ ਤਾਂ ਕੀ ਕਰਵਾਈ, ਉਹਨੂੰ ਆਪ ਤੇ ਚੇਤਾ ਨਹੀਂ ਨਾ ਆਇਆ ਮੇਰਾ।
ਮੇਰੀ ਗੱਲ ਸੁਣ, ਫਿਰ ਤੂੰ ਭਰਜਾਈਆਂ ਵਾਲੀ ਕਰਤੀ ਨਾ।
ਮੈਂ ਤਾਂ ਭਰਜਾਈਆਂ ਵਾਲੀ ਨਹੀਂ ਹਾਂ ਕਰਦੀ, ਉਹਦੀ ਭੈਣ ਹੀ ਬਣੀ ਹਾਂ। ਉਹਨੇ ਮੇਰੇ ਨਾਲ ਕੀਤੀ ਏਦਾਂ ਨਨਾਨਾ ਵਾਲੀ ਵੀ ਲੈ ਸ਼ਰੀਕਾ ਕਰਕੇ ਦੱਸਦੀ ਆ।
ਉਹ ਮੇਰੀ ਗੱਲ ਸੁਣ, ਤੇਰੀ ਭਰਜਾਈ ਤੇਰੇ ਨਾਲ ਕਰਦੀ ਹੁੰਦੀ ਸੀ ਨਾ, ਤੇ ਹੁਣ ਤੂੰ ਵੀ ਉਹ ਕੰਮ ਫੜ ਲਿਆ ਵੀ ਜੇ ਮੇਰੀ ਭਰਜਾਈ ਇਹ ਕੰਮ ਕਰਦੀ ਸੀ ਤੇ ਮੈਂ ਵੀ ਉਹ ਫੜ ਲੈਣੀ ਆ।
ਆਹ ਜੋੜੇ ਹੱਥ, ਮੈਂ ਨੀ ਗਾ ਜਾਣਾ। ਤੇ ਫਿਰ ਮੈਂ ਨਹੀਂ ਇਹ ਫੜੇ, ਉਹ ਫਿਰ ਮੇਰੀ ਭਰਜਾਈ ਵੱਲ ਵੇਖ ਕੇ ਏਦਾਂ ਕਰਨ ਲੱਗੀ ਹੋਣੀ ਆ ਵੀ ਜੇ ਇਹਦੀ ਭਰਜਾਈ ਕਰਦੀ ਆ ਤੇ ਮੈਂ ਵੀ ਇਹਦੇ ਨਾਲ ਏਦਾਂ ਹੀ ਕਰਦੀ ਆ।
ਉਹ ਰਮਨ, ਕਿਸੇ ਵੇਲੇ ਦਿਮਾਗ ਚੋਂ ਗੱਲ ਨਿਕਲ ਵੀ ਜਾਂਦੀ ਆ, ਏਡੀ ਵੱਡੀ ਕਿਹੜੀ ਤੂੰ ਮੁੱਦਾ ਬਣਾ ਕੇ ਬਹਿ ਗਈ ਆ।
ਉਹਦਾ ਦਿਮਾਗ ਬੜਾ ਤੇਜ਼ ਵਾ, ਉਹਦੇ ਦਿਮਾਗ 'ਚ ਕੋਈ ਗੱਲ ਨਹੀਂ ਨਿਕਲਦੀ। ਜਾਓ ਚੁੱਪ ਕਰਕੇ ਚੱਲ ਜਾਓ।
ਚੱਲ ਤੇਰੀ ਮਰਜ਼ੀ, ਹੁਣ ਇਸੇ ਗੱਲ ਤੇ ਰਹੀ ਵੀ ਮੈਂ ਉਹਦੇ ਕੋਲ ਵੜਨਾ ਨਹੀਂ ਸਾਰੀ ਉਮਰ।
ਹਾਂਜੀ ਹਾਂਜੀ ਮੰਮੀ ਠੀਕ ਆ, ਕੋਈ ਗੱਲ ਨਹੀਂ, ਆ ਜਾਣਾ ਮੈਂ ਦੋਵਾਂ ਤਿੰਨਾਂ ਦਿਨਾਂ ਤੱਕ ਆ ਜਾਣਾ ਵਾ। ਹਾਂਜੀ ਚਲੋ ਠੀਕ ਆ, ਠੀਕ ਠੀਕ। ਇੱਦਾਂ ਕਰਦੀ ਆ, ਮੰਮੀ ਨੂੰ ਦੱਸਦੀ ਆ। ਮੰਮੀ ਪਤਾ ਨਹੀਂ ਕਿੱਥੇ ਆ। ਮੰਮੀ, ਮੰਮੀ, ਮੰਮੀ ਇੱਧਰ ਆਇਓ, ਮੈਂ ਤੁਹਾਨੂੰ ਗੱਲ ਦੱਸਣੀ ਇੱਕ।
ਆ ਜਾ। ਕੀ ਗੱਲ ਆ?
ਆਓ ਤੇ ਸਹੀ, ਇੱਥੇ ਬਹਿ ਕੇ ਗੱਲ ਕਰਦੇ ਆ।
ਕੀ?
ਮੰਮੀ ਗੱਲ ਕੀ ਹੋਣੀ ਆ, ਸੱਸ ਦਾ ਫੋਨ ਆਉਣ ਡਿਆ ਸੀ ਤੇ ਦਲਜਿੰਦਰ ਕਹਿਣ ਡਈ ਆ, ਆਪਣੇ ਘਰ ਵਾਲੇ ਨੂੰ ਕਹਿਣ ਡਈ ਆ ਕਿ ਇੱਥੇ ਆ ਜਾ ਹੁਣ ਤੂੰ।
ਹਾਂ। ਅੱਛਾ। ਅੱਛਾ। ਕਿਉਂ ਉਹਨੇ ਕੋ ਸੱਦਿਆ ਵਾ ਉਹਨੂੰ?
ਕੀ ਪਤਾ ਕੀ ਗੱਲ ਹੋਈ ਆ।
ਮੇਰੀ ਗੱਲ ਸੁਣ, ਤੁਸੀਂ ਨਾ ਆਪਣਾ ਪੱਲਾ ਛੱਡਿਓ।
ਥੋੜਾ ਬਹੁਤਾ ਆਪਣੇ ਕੋਲ ਰੱਖਿਓ, ਤੁਹਾਨੂੰ ਪਤਾ ਹੀ ਹੈ ਜਿੱਦਾਂ ਦੇ ਹੈਗੇ ਨੇ।
ਹੁਣ ਮੰਮੀ ਪੈਸੇ ਨਹੀਂ ਨਾ ਹੈਗੇ ਤੇ ਇੱਥੇ ਸੱਦਣ ਦੀ ਹੋਣੀ ਉਹਨੂੰ ਹੁਣ।
ਤਾਂ ਹੀ ਗਾ, ਤਾਂ ਹੀ ਉਹ ਮੈਂ ਆਖਣੀ ਆਪਣੇ ਕੋਲੋਂ ਜੇ ਦਿਓ ਪੈਸੇ।
ਮੰਮੀ ਸਾਡੇ ਕੋਲ ਤਾਂ ਹੈ ਨਹੀਂ, ਅਸੀਂ ਕਿੱਥੋਂ ਦੇਣੇ ਆ ਪੈਸੇ, ਨਾ ਹੀ ਮੰਮੀ ਨੇ ਦੇਣੇ ਆ।
ਆਹੋ। ਹੂੰ।
ਜਿੱਦਾਂ ਵਰਤੇ ਆ ਦੇਣ ਹੁਣ, ਲਾਇਸੈਂਸ ਵੀ ਤੇ ਆਪ ਹੀ ਬਣਾਇਆ ਨਾ, ਆਪਣੇ ਪੈਸੇ ਸਾਂਭੀ ਜਾਣ ਡੇ ਆ ਤੇ ਹੁਣ ਸਾਨੂੰ ਕਹਿੰਦੇ ਆ ਪੈਸੇ ਕਰਕੇ ਦਿਓ ਜਿੱਥੋਂ ਮਰਜ਼ੀ।
ਆਹੋ ਠੀਕ ਆ। ਆਹੋ। ਦੀਪ, ਤੇਰੀ ਜਠਾਣੀ ਬੜੀ ਚਲਾਕ ਲੱਗਦੀ ਮੈਨੂੰ। ਹਾਂ, ਉਹਨੂੰ ਭਲਾ ਕਿਉਂ ਸ ਦੱਸਣੀਆਂ ਸੀ ਗੱਲਾਂ ਬਾਹਰ ਪਰਦੇਸਾਂ ਦੇ ਵਿੱਚ, ਹੈਂ? ਜਿਹੜੀ ਗੱਲ ਸੀ ਆਪਣੇ ਘਰ ਵਿੱਚ ਕਰ ਲੈਂਦੇ, ਉਹਨੂੰ ਵਿਚਾਰੇ ਨੂੰ ਸੱਦ ਕੇ ਇੱਥੇ ਤੇ ਕੀ ਕਰਨਾ ਸੀ ਭਲਾ?
ਮੰਮੀ ਤੁਹਾਨੂੰ ਨਹੀਂ ਪਤਾ, ਇਹ ਬੜੀ ਚਲਾਕ ਜਨਾਨੀ ਆ। ਨਿੱਕੀ ਨਿੱਕੀ ਗੱਲ ਜਿਹੜੀ ਹੁੰਦੀ ਆ ਨਾ ਭਾਜੀ ਦੇ ਕੰਨਾਂ 'ਚ ਪਾਉਂਦੀ ਆ। ਨਹੀਂ ਜਿਹੜੀ ਵੀ ਗੱਲ ਹੁੰਦੀ ਆ ਤੂੰ ਘਰਦਿਆਂ ਨਾਲ ਸਲਾਹ ਕਰ, ਜੇ ਘਰਦਿਆਂ ਨਾਲ ਨਹੀਂ ਨਾ ਕਰਨੀ ਹੁੰਦੀ ਸਲਾਹ ਤੇ ਗਵਾਂਢੀਆਂ ਵੱਲ ਚੱਲ ਜਾਂਦੀ ਆ ਸਾਡੀ ਬੇਇੱਜ਼ਤੀ ਕਰਵਾਉਣ। ਸਾਰੀ ਗੱਲਬਾਤ ਦੱਸਦੀ ਉੱਥੇ ਜਾ ਕੇ ਕੀ ਕੀ ਹੁੰਦਾ ਘਰ 'ਚ, ਤੇ ਇਹ ਗੱਲਾਂ ਦੱਸਣ ਵਾਲੀਆਂ ਭਲਾ?
ਤੇ ਸੱਸ ਦਾ ਵਿਚਾਰੀ ਦਾ ਆਉਂਦਾ ਵਾ ਹੈਂ ਵੀ ਕਿੱਦਾਂ ਟਾਈਮ ਇਹਦੇ ਨਾਲ ਕਰਦੀ ਰਹੀ ਹੈ, ਵੀ ਕੁਛ ਗੱਲਾਂ ਹੁੰਦੀਆਂ ਦੱਸਣ ਵਾਲੀਆਂ, ਕੁਛ ਨਹੀਂ ਦੱਸਣ ਵਾਲੀਆਂ। ਇਹ ਨਹੀਂ ਵੀ ਸਾਰੀਆਂ ਚੁੱਕ ਕੇ ਉਹਨੂੰ ਦੱਸ ਦੋ, ਹੈਂ? ਵੀ ਇੱਦਾਂ ਟਾਈਮ ਲੰਘਦੇ ਘਰਾਂ ਦੇ।
ਮ- ਮੰਮੀ ਮੈਂ ਤੇ ਹੁਣ ਭੇਤ ਪਾ ਲਿਆ ਵਾ ਇਹਦਾ, ਮੈਂ ਤੇ ਨਹੀਂ ਕੋਈ ਵੀ ਗੱਲ ਕਰਦੀ ਇਹਦੇ ਨਾਲ।
ਤੂੰ ਕਰੀ ਵੀ ਨਾ, ਤੂੰ ਆਪਣੀ ਸੱਸ ਦੇ ਮਗਰ ਲੱਗਣਾ, ਜਿੱਦਾਂ ਉਹ ਕਹੇਗੀ ਉਦਾਂ ਹੀ ਕਰਨੀ ਆ।
ਜਿੱਦਾਂ ਮੰਮੀ ਕਹਿੰਦੇ ਨੇ ਮੈਂ ਉਦਾਂ ਹੀ ਕਰਦੀ ਹੁੰਦੀ ਆ।
ਆਹੋ, ਇਹੋ ਜਿਹੇ ਦੇ ਮਗਰ ਨਹੀਂ ਲੱਗਣਾ, ਇਹੋ ਜਿਹੀ ਘਰ।
ਤਾਂ ਹੀ ਤੇ ਮੈਂ ਪੁੱਛ ਕੇ ਆਈ ਆ, ਜੇ ਇਹਨੇ ਕਿਤੇ ਜਾਣਾ ਹੁੰਦਾ ਨਾ ਇਹਨੇ ਕਦੇ ਵੀ ਨਹੀਂ ਪੁੱਛਣਾ।
ਹੂੰ।
ਉਹ ਤੇ ਵਿਚਾਰੀ ਰੋਂਦੀ ਮੇਰੇ ਅੱਗੇ ਕਿ ਮੈਂ ਤੇ ਮਹਾਂ ਟਾਈਮ ਕੱਢਿਆ ਵਾ, ਹੁਣ ਤੂੰ ਨਾ ਇਹਦੇ ਮਗਰ ਲੱਗੀ।
ਆਹੋ, ਇਹਨੇ ਕਿੱਥੋਂ ਪੁੱਛ, ਉਹ ਤਾਂ ਵਿਚਾਰੀ ਸੱਚੀ ਹੈ ਫਿਰ, ਉਹਨੂੰ ਤੇ ਪਤਾ ਵੀ ਮੈਂ ਕਿੱਦਾਂ ਟਾਈਮ ਕੱਢਿਆ।
ਨਾ ਕਿਤੇ ਪੁੱਛ ਕੇ ਜਾਣਾ, ਨਾ ਕਿਤੇ ਦੱਸ ਕੇ ਜਾਣਾ, ਕੁਝ ਵੀ ਨਹੀਂ ਕਰਦੀ ਉਹ।
ਤੂੰ ਮੇਰਾ ਪੁੱਤ ਨਾ ਪੁੱਛ ਕੇ ਜਾਣਾ ਜਦੋਂ ਵੀ ਜਾਣਾ।
ਪਹਿਲਾਂ ਤੇ ਮੰਮੀ ਬੜੀ ਚੰਗੀ ਸੀ, ਬੜੀਆਂ ਮਿੱਠੀਆਂ ਪਿਆਰੀਆਂ ਗੱਲਾਂ ਕਰਦੀ ਹੁੰਦੀ ਸੀ ਜਦੋਂ ਮੈਂ ਨਵੀਂ ਨਵੀਂ ਸੀ, ਤੇ ਹੁਣ ਪਤਾ ਨਹੀਂ ਇਹਨੂੰ ਕੀ ਹੋ ਗਿਆ।
ਹੂੰ ਹੂੰ। ਅੱਛਾ। ਸੰਦੀਪ, ਮੈਨੂੰ ਆਹ ਗੱਲ ਦੱਸ, ਜਿਹੜਾ ਤੈਨੂੰ ਸੈੱਟ ਪਾਇਆ ਸੀ ਤੇਰਾ ਵਾ ਕਿ ਉਹਦਾ ਵਾ, ਜਠਾਣੀ ਤੇਰੀ ਦਾ?
ਮੰਮੀ ਉਹ ਵਾਲਾ ਸੈੱਟ ਹੈਗਾ ਤੇ ਮੇਰਾ ਹੀ ਆ, ਪਰ ਨਾ ਇੱਕ ਦੋ ਵਾਰੀ ਮੈਂ ਪਾਇਆ ਸੀ ਤੇ ਮੰਮੀ ਕੋਲ ਵਾ, ਮੰਮੀ ਨੇ ਸਾਂਭ ਕੇ ਰੱਖਿਆ ਵਾ।
ਤਾਂ ਤੂੰ ਕਹਿਣ ਡਈ ਨਾ ਸੱਸ ਕੋਈ ਆ, ਤੂੰ ਕਿਸੇ ਬਹਾਨੇ ਲੈ ਕੇ ਨਾ ਤੂੰ ਆਖੀ ਮੈਂ ਜਾਣਾ ਵਾਂਢੇ ਤੇ ਲੈ ਲਈ, ਤੇ ਮੇਰੀ ਗੱਲ ਸੁਣ, ਕਾਬੂ 'ਚ ਕਰੀ ਆਪਣੇ। ਇਹ ਵੀ ਸ- ਜਿਹੜਾ ਸੋਨਾ ਵਾ ਨਾ ਰੋਏ ਰੋਏ ਨਹੀਂ ਬਣਦਾ, ਠੀਕ ਆ?
ਮੰਮੀ ਆਹ ਗੱਲ ਤੇ ਮੈਂ ਸੋਚੀ ਨਹੀਂ ਆ।
ਆਹੋ, ਕੋਈ ਵੀ ਚੀਜ਼ ਵਾ ਜਿਹੜੀਆਂ ਅਸੀਂ ਵੀ ਦਿੱਤੀਆਂ ਉਹ ਵੀ ਆਪਣੇ ਕਾਬੂ 'ਚ ਰੱਖੀ।
ਮੰਮੀ ਜਿਹੜਾ ਤੇ ਤੁਸੀਂ ਪਾਇਆ ਸੀ ਨਾ ਉਹ ਤੇ ਮੇਰੇ ਕੋਲ ਵਾ, ਜਿਹੜਾ ਉਹਨਾਂ ਨੇ ਪਾਇਆ ਸੀ ਨਾ ਉਹ ਮੰਮੀ ਕੋਲ ਵਾ।
ਅੱਛਾ। ਹੂੰ।
ਕੋਈ ਗੱਲ ਨਹੀਂ, ਆਹ ਸਲਾਹ ਤਾਂ ਤੁਸੀਂ ਮੈਨੂੰ ਵਧੀਆ ਦੇਤੀ ਆ।
ਉਹ ਕਿ ਕਿੱਦਾਂ ਦੇ ਕਿੱਦਾਂ ਕਢਾ ਉਹਦੇ ਕੋਲ। ਆਹੋ।
ਮੈਨੂੰ ਪਤਾ ਹੁੰਦਾ ਨਾ ਤੇ ਮੈਂ ਕੱਲ੍ਹ ਹੀ ਮੰਗ ਕੇ ਲੈ ਆਉਣਾ ਸੀ ਕਿ ਮੰਮੀ ਮੈਂ ਪਾ ਕੇ ਜਾਣਾ ਵਾ।
ਤੈਨੂੰ ਪਤਾ ਹੀ ਚੀਜ਼ ਨਹੀਂ ਕੀ ਬਣਦੀ, ਤੇ ਇਹ ਆ ਵੀ ਤੂੰ ਆਪਣੇ ਕਾਬੂ ਰੱਖੇਂਗੀ, ਕੱਲ੍ਹ ਨੂੰ ਤੈਨੂੰ ਲੋੜ ਪਏਗੀ। ਹਾਂ।
ਤਾਂ ਹੀ ਤੇ ਮੈਂ ਮੰਮੀ ਨੂੰ ਆਪਣੇ ਵੱਲ ਕੀਤਾ ਵਾ।
ਹਾਂ, ਚੰਗਾ ਕੀਤਾ।
ਹੁਣ ਵੀ ਨਾ ਮਿੱਠੀ ਪਿਆਰੀ ਹੋ ਕੇ ਨਾ ਕਿਸੇ ਬਹਾਨੇ ਕਢਵਾ ਲੈਣਾ ਹੁਣ ਮੈਂ ਸੈੱਟ।
ਚੱਲ ਵਧੀਆ, ਇਦਾਂ ਹੀ ਕਰੀ।
ਹਾਂਜੀ।
ਪੁੱਤ ਨਾ ਹੋ ਤੇ ਇੱਥੇ ਫੜਾ ਜੀ ਮੈਨੂੰ ਸੋਨਾ, ਮੈਂ ਰੱਖ ਸੁੱਟਾਂਗੀ ਸਾਂਭ ਕੇ। ਮੇਰੀ ਗੱਲ ਸੁਣ, ਉਹਨਾਂ ਨੇ ਆਉਣਾ ਵਾ ਮੁੰਡੇ ਨੇ, ਕੀ ਪਤਾ ਉਹਨਾਂ ਨੂੰ ਲੋੜ ਵਾ ਤੇ ਮੁੜ ਕੇ ਉਹਨਾਂ ਸੋਨਾ ਦੇ ਦੇ ਚੁੱਕ ਕੇ ਤੇਰੀ ਸੱਸ। ਇਹ ਧਿਆਨ ਰੱਖੀ ਗੱਲ ਦਾ ਮੇਰੀ ਦਾ। ਤਾਂ ਸੱਦਣ ਡਈ ਆ ਉਹਨਾਂ, ਮੈਨੂੰ ਲੱਗਦਾ ਵੱਖ ਹੋਣਾ ਵਾ।
ਮੰਮੀ ਮੈਂ ਤੇ ਕਹਿੰਦੀ ਚੰਗਾ ਸਗੋਂ ਹੋ ਜੇ ਵੱਖ, ਆਪਣਾ ਖਰਚਾ ਆਪੇ ਕਰਨ, ਅਸੀਂ ਕਿਉਂ ਕਰੀਏ ਇਹਨਾਂ ਦਾ ਖਰਚਾ? ਨਾਲੇ ਨਾ ਇਹ ਨਾ ਹੋਵੇ ਉਹਨੂੰ ਸਮਝਾ ਕੇ ਭਾਜੀ ਨੂੰ ਤੇ ਮੰਮੀ ਕੋਲੋਂ ਸੈੱਟ ਕਢਵਾ ਲੈਣ ਕਿ ਸਾਨੂੰ ਚੱਲ ਪੈਸਿਆਂ ਦੀ ਲੋੜ ਆ ਮੰਮੀ, ਕੋਈ ਗੱਲ ਨਹੀਂ, ਤੁਹਾਨੂੰ ਫੇਰ ਬਣਾ ਦਾਂਗੇ, ਬਾਅਦ ਚ ਕਿੰਨੇ ਪੁੱਛਣਾ ਸਾਨੂੰ? ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਵੀ ਸਮਝਾਉਣੀ ਆ ਕਿ ਪੈਲੀ ਬੰਨਾ ਜਿਹੜਾ ਨਾ ਆਪਣੇ ਨਾਂ ਕਰਵਾਓ, ਭੋਲੇ ਨਾ ਬਣ ਕੇ ਬੈਠੇ ਰਹੋ।
ਦੀ ਗੱਲ ਮੈਂ ਤੈਨੂੰ ਕਹੀ ਨਾ, ਇਹ ਗੱਲ ਤੇ ਗੌਰ ਕਰੀ ਹੁਣ ਜਰਾ, ਇਹ ਕੰਮ ਜ਼ਰੂਰ ਕਰੀ, ਠੀਕ ਹੈ ਨਾ? ਮੁੜ ਕੇ ਨਾ ਪਛਤਾਈ ਬਾਅਦ ਚ।
ਨਹੀਂ ਨਹੀਂ ਮੰਮੀ, ਆਹ ਤਾਂ ਤੁਸੀਂ ਮੈਨੂੰ ਵਧੀਆ ਸਲਾਹ ਦੇ ਦਿੱਤੀ ਆ, ਮੈਨੂੰ ਤੇ ਚੇਤਾ ਹੀ ਭੁੱਲਿਆ ਸੀ ਸੈੱਟ ਦਾ।
ਆਹੋ, ਨਹੀਂ ਹੁਣ ਨਾ ਭੁਲਾਈ, ਹੁਣ ਚੇਤਾ ਰੱਖੀ, ਮੈਨੂੰ ਤੇ ਪੁੱਤ ਫਿਕਰ ਆ ਤੇਰਾ।
ਕੋਈ ਗੱਲ ਨਹੀਂ ਮੰਮੀ, ਮੈਨੂੰ ਜਾ ਲੈਣ ਦਿਓ ਇੱਕ ਵਾਰੀ, ਇਹ ਕੰਮ ਛੇਤੀ ਹੋ ਜਾਣਾ ਵਾ।
ਆਹੋ, ਚੱਲ ਮੇਰਾ ਪੁੱਤ ਨਾ ਹੁਣ ਜਾ ਘੁੱਟ ਚਾਹ ਬਣਾ ਕੇ ਤੇ ਲਿਆ ਪੀਏ।
ਕੋਈ ਗੱਲ ਨਹੀਂ, ਮੈਂ ਬਣਾਉਣੀ ਚਾਹ।
ਚੰਗਾ। ਮੇਰੀ ਵੀ ਸਿੱਧੀ ਆ, ਗੱਲਾਂ ਤੇ ਮੈਂ ਕਹੀ ਜਾਣ ਡਈ ਤੇ ਚੁੱਪ ਕਰ ਹੂੰ ਹੂੰ ਕਰੀ ਜਾਂਦੀ ਆ। ਇਹ ਆ ਵੀ ਇਹਨੂੰ ਸਮਝਾਵਾਂਗੀ ਤੇ ਫੇਰ ਹੀ ਆ। ਹੁਣ ਉਹ ਬਾਹਰੋਂ ਸੱਦਣ ਡਈ ਆ, ਇਸੇ ਕਰਕੇ ਹੀ ਉਹਨਾਂ ਚੀਕੋ ਵੀ ਚੀਜ਼ਾਂ ਸਾਂਭ ਤੇ ਵੇਂਦੀ ਰਵੇ। ਮੈਂ ਵੀ ਸਾਰੀਆਂ ਚੀਜ਼ਾਂ ਉਹ ਸਾਂਭ ਲੈਣ ਤੇ ਇਹਨਾਂ ਨੂੰ ਕੁਛ ਵੀ ਨਾ ਮਿਲੇ, ਇਹੋ ਕਰਕੇ ਕਿਹਾ ਮੈਂ ਇੱਥੇ ਦੇ ਜਾ ਸਮਾਨ, ਚੱਲ ਸਾਂਭ ਕੇ ਰੱਖ ਸੁੱਟਾਂਗੀ ਮੈਂ।
ਰੁਪਿੰਦਰ, ਕਿੱਧਰੋਂ ਆਈ ਆ?
ਲੈ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ।
ਮੈਂ ਕਿੱਧਰੋਂ ਆਉਣਾ ਵਾ, ਆ ਕੂੜਾ ਜਿਹਾ ਸੁੱਟ ਕੇ ਆਈ ਸੀ।
ਅੱਛਾ।
ਆਹ ਇੱਕ ਤਾਂ ਨਿਆਣੇ ਖਾ ਖਾ ਤੇ ਉਹ ਕਿੰਨੇ ਕਰ ਲੈਂਦੇ ਆ ਤੇ ਉਹ ਮੈਂ ਜਸ ਹਾਂ ਨਹੀਂ, ਠੀਕ ਠਾਕ ਵਧੀਆ ਆ।
ਠੀਕ ਠਾਕ ਆ ਨਿਆਣੇ? ਅੱਛਾ, ਲਵਲੀ?
ਉਹ ਵੀ ਠੀਕ ਠਾਕ ਨੇ, ਉਹ ਵੀ ਗਏ ਸੀ, ਗਏ ਤੇ ਡਿਊਟੀ ਤੇ ਸੀ, ਪਤਾ ਨਹੀਂ ਹਾਲੇ ਤੱਕ ਤੇ ਆਏ ਨਹੀਂ ਆ।
ਠੀਕ ਆ।
ਆ ਹੋਰ ਤੁਸੀਂ ਦੱਸੋ, ਆਇਆ ਭਾਈ ਦਾ ਫੋਨ?
ਹਾਂ, ਆਇਆ ਸੀ, ਠੀਕ ਆ ਉਹ ਵੀ।
ਅੱਛਾ, ਚੱਲ ਵਧੀਆ ਚਾਹੀਦਾ ਵਾ। ਤੇ ਉਹ ਕਿੱਦਾਂ, ਹੋਰ ਬਾਕੀ ਠੀਕ ਠਾਕ ਘਰ ਹੁਣ?
ਠੀਕ ਹੀ ਆ ਰੁਪਿੰਦਰ, ਪਤਾ ਹੀ ਆ ਤੈਨੂੰ ਕਿੰਨੇ ਕੁ ਠੀਕ ਠਾਕ ਰਹਿੰਦੇ ਆ।
ਹਾਂ। ਦੀਦੀ, ਫੇਰ ਕੋਈ ਗੱਲਬਾਤ ਹੋਈ ਆ?
ਗੱਲਬਾਤ ਕਾਹਦੀ ਹੋਣੀ ਆ ਰੁਪਿੰਦਰ, ਤੈਨੂੰ ਪਤਾ ਹੀ ਆ ਪੈਸਿਆਂ ਵੱਲੋਂ ਹੀ ਘਰ ਦੇ ਤਾਂ ਹੁਣ ਸਾਥ ਨਹੀਂ ਦੇਣ ਡਏ ਹੈਗੇ, ਤੇ ਹੁਣ ਕੀ ਕਰਨਾ ਵਾ ਫਿਰ, ਉਹ ਪਰੇਸ਼ਾਨੀ ਜੀ ਰਹਿੰਦੀ ਹੈ।
ਚੱਲ ਦੀਦੀ, ਇੰਨੀ ਟੈਨਸ਼ਨ ਨਾ ਲਿਆ ਕਰੋ, ਸਾਰੇ ਕੰਮਾਂ ਦੇ ਹੱਲ ਹੋ ਜਾਂਦੇ ਹੁੰਦੇ ਆ। ਘਰ ਦੇ ਵਿੱਚ ਵਾਧੇ ਘਾਟੇ ਹੋ ਹੀ ਜਾਂਦੇ ਆ, ਕਿਹਦੇ ਘਰ ਨਹੀਂ ਹੁੰਦੇ?
ਉਹ ਤੇ ਗੱਲ ਠੀਕ ਆ ਰੁਪਿੰਦਰ, ਵਾਧੇ ਘਾਟੇ ਤੇ ਹੋ ਹੀ ਜਾਂਦੇ ਆ, ਪਰ ਇਹ ਆ ਜੇ ਪਰਿਵਾਰ ਸਾਥ ਦੇਣ ਵਾਲਾ ਹੋਵੇ ਨਾ ਤੇ ਵਾਧੇ ਘਾਟਿਆਂ ਦੀ ਕੋਈ ਗੱਲ ਨਹੀਂ ਹੁੰਦੀ, ਉਹ ਤੇ ਟਾਈਮ ਇਦਾਂ ਹੀ ਲੰਘ ਜਾਂਦੇ ਆ।
ਤੇ ਦੀਦੀ, ਤੁਸੀਂ ਭਾਜੀ ਨੂੰ ਬਾਹਰ ਫੋਨ ਕਰੋ ਹਾਂ।
ਉਹਨੂੰ ਤੇ ਮੈਂ ਦੱਸਿਆ ਵਾ ਰੁਪਿੰਦਰ, ਪਰ ਦੱਸਣ ਦਾ ਵੀ ਕੀ ਫਾਇਦਾ ਵਾ, ਹੁਣ ਉੱਦਾਂ ਕਪੱਤ ਪਾ ਕੇ ਬੈਠੇ ਆ। ਕਹਿੰਦੇ ਆ ਇਸੇ ਗੱਲੋਂ ਹੀ ਵੀ ਤੂੰ ਉਹਨੂੰ ਕਿਉਂ ਦੱਸਿਆ ਵਾ।
ਕਿਉਂ, ਕਿਹੜੀ ਗੱਲੋਂ? ਅੱਛਾ।
ਵੇਖ ਰੁਪਿੰਦਰ, ਇਹ ਮੇਰੀ ਨਾ ਸੁਣਨ, ਪੇਕੇ ਮੈਂ ਨਾ ਦੱਸਾਂ, ਹੁਣ ਆਂਦੇ ਵੀ ਉਹਨੂੰ ਵੀ ਨਾ ਦੱਸ, ਤੇ ਮੈਂ ਦੱਸ ਕਿਹਨੂੰ ਦੱਸਾਂ?
ਲੈ ਦੀਦੀ, ਦੱਸ ਆਪਣੇ ਘਰ ਵਾਲੇ ਨੂੰ ਗੱਲਬਾਤ ਸਾਰੀ ਦੱਸਣੀ ਆ, ਹੁਣ ਅਸੀਂ ਨਹੀਂ ਕਰਦੇ? ਜਿਹੜੀ ਗੱਲਬਾਤ ਹੋਵੇ ਘਰ ਦੇ ਵਿੱਚ ਨਿੱਕੀ ਨਿੱਕੀ ਸਾਂਝੀ ਕਰੀਦੀ ਆ। ਤੇ ਜੇ ਹੁਣ ਉਹ ਮੰਨ ਲਓ ਬਾਹਰ ਪਰਦੇਸਾਂ ਵਿੱਚ ਵਾ, ਉਹਨਾਂ ਨੂੰ ਹੀ ਦੱਸਣਾ ਵਾ। ਤੇ ਕੌਣ ਗੁੱਸੇ ਹੁੰਦਾ?
ਪਰ
ਚਾਚੀ ਕਹਿੰਦੀ ਕੁਛ?
ਚਾਚੀ ਕਹਿੰਦੀ ਸੀ ਅਜੇ ਤੇ ਉਹੀ ਡੇ ਸੀ ਕਹਿਣ, ਉਹਨਾਂ ਨੇ ਮੈਨੂੰ ਇੰਨਾ ਵੱਧ ਘੱਟ ਬੋਲਿਆ ਨਾ, ਤੂੰ ਉਹਨੂੰ ਕਿਉਂ ਦੱਸਿਆ ਵਾ, ਇੱਦਾਂ ਵਾ।
ਹਾਂ
ਉਹ ਵੀ ਹੁਣ ਇਹ ਆ ਨਾ, ਜਦੋਂ ਉਹਨਾਂ ਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਲੱਗਾ, ਉਹ ਹੁਣ ਕਹਿੰਦੇ ਆ ਵੀ ਮੈਂ ਆ ਜਾਣਾ ਵਾ। ਤੇ ਇਹਨਾਂ ਨੂੰ ਇਹ ਆ ਵੀ ਅੱਗੇ ਚੱਲ ਪੈਲੀ ਦੇ ਸਾਰੇ ਇਹ ਸਾਂਭਦੇ ਸੀ ਤੇ ਉਹਨਾਂ ਦੀ ਤਨਖਾਹ ਵੀ ਆਉਂਦੀ ਸੀ, ਉਹ ਵੀ ਚਲੋ ਮੈਂ ਘਰੇ ਵਰਤਦੀ ਸੀ।
ਹੂੰ
ਇਹਨਾਂ ਨੂੰ ਹੁਣ ਇਹ ਆ ਨਾ ਵੀ ਜੇ ਉਹ ਆ ਗਿਆ ਤੇ ਫਿਰ ਉਹ ਦਾਅ ਨਹੀਂ ਨਾ ਲੱਗਣੇ ਜਿਹੜੇ ਅੱਗੇ ਲੱਗਦੇ ਸੀਗੇ।
ਉਹੋ ਹੀ ਦੀਦੀ, ਤੁਹਾਨੂੰ ਕੀ ਪਤਾ ਵਾ ਹੁਣ, ਕੀ ਪਤਾ ਵਾ ਸਾਰਾ ਇਹਨਾਂ ਨੇ ਆਪਣੇ ਕੋਲ ਸਾਰਾ ਕੁਝ ਸਾਂਭਿਆ ਹੋਵੇ ਤੇ ਤੁਹਾਨੂੰ ਕੁਛ ਦੱਸਦੇ ਹੀ ਨਹੀਂ ਆ ਵੀ ਸਾਡੇ ਕੋਲ ਹੈ ਹੀ ਕੁਝ ਨਹੀਂ ਆ।
ਤੇ ਸਾਂਭਿਆ ਹੀ ਆ ਰੁਪਿੰਦਰ,
ਚਾਚੀ ਉਦਾਂ ਨਾ ਬਥੇਰੀ ਚਲਾਕ ਵਾ, ਮਿਲਾਇਆ ਹਿਸਾਬ
ਮੈਨੂੰ ਵੀ ਪਤਾ ਵਾ ਵੀ ਸਭ ਕੁਛ ਸਾਂਭਿਆ ਵਾ। ਹੁਣ ਦਸ ਕਿੱਲੇ ਪੈਲੀ ਦੇ ਆ ਤੇ ਉਹਨਾਂ ਦੀ ਕਮਾਈ ਭਲਾ ਕਿੱਥੇ ਜਾਣ ਡਈ?
ਨਾ, ਇਹਨਾਂ ਕੋਈ ਆ ਸਾਰਾ ਚਾਚੀ ਨੇ ਵੱਟ ਘੁੱਟ ਕੇ ਰੱਖੇ ਆ, ਤੁਹਾਨੂੰ ਦੱਸਦੀ ਨਹੀਂ ਆ। ਇਹ ਆ ਵੀ ਇੱਧਰ ਆ ਕੇ ਉਦਾਂ ਨੇ ਕੀਤੀ ਸੀ ਇੱਕ ਦੋ ਵਾਰ ਗੱਲ ਉਦਾਂ, ਤੁਹਾਡਾ ਤਾਂ ਜੀ ਨਹੀਂ ਕਰਦਾ ਗੱਲ ਕਰਨ ਨੂੰ ਵੀ ਕਿਉਂ ਕਰਨੀ ਆ ਹਨਾ ਐਵੇਂ।
ਤੂੰ ਦੱਸ ਹਾਂ ਰੁਪਿੰਦਰ, ਕੀ ਆਂਦੀ ਸੀ?
ਕਹਿਣਾ ਕੀ ਆ ਦੀਦੀ, ਮੇਰਾ ਗੱਲ ਕਰਨ ਨੂੰ ਤਾਂ ਨਹੀਂ ਜੀ ਕਰਦਾ ਹੈਗਾ। ਤੇ ਕਈ ਵਾਰ ਨਾ ਉਦਾਂ ਕਹਿੰਦੀ ਹੁੰਦੀ ਆ ਵੀ ਮੇਰੇ ਕੋਲ ਤੇ ਬਥੇਰੇ ਪੈਸੇ ਆ, ਮੈਂ ਤਾਂ ਜੋੜ ਕੇ ਰੱਖੇ ਆ ਇਹ, ਵੀ ਕੀ ਪਤਾ ਮੈਨੂੰ ਨਹੁੰਆਂ ਨੇ ਕੱਲ ਨੂੰ ਪੁੱਛਣਾ ਵਾ ਕਿ ਨਹੀਂ ਪੁੱਛਣਾ, ਮੈਂ ਤਾਂ ਆਪਣੇ ਕੋਲ ਸਾਂਭੇ, ਮੈਂ ਤਾਂ ਨਹੀਂ ਦਿੰਦੀ ਹੈਗੀ। ਹੈਗਾ ਇਹ ਕੋਲ ਸਭ ਕੁਝ ਹੀ ਆ, ਜੇ ਤੁਸੀਂ ਸੋਚੋ ਤੇ ਤੁਹਾਡੇ ਇਰਾਦੇ ਕੋ ਹੈਗਾ ਕੱਖ ਨਹੀਂ ਆ।
ਲੈ ਦੱਸ ਰੁਪਿੰਦਰ, ਜੇ ਮੰਮੀ ਕੋਲ ਸਭ ਕੁਛ ਹੈਗਾ ਵਾ ਤੇ ਜੇ ਸਾਨੂੰ ਵਿੱਚੋਂ ਦੋ ਲੱਖ ਰੁਪਈਆ ਦੇ ਵੀ ਦਿੰਦੀ, ਖਰੇ ਅਸੀਂ ਇਹਦੇ ਮੋੜ ਹੀ ਦਿੰਦੇ, ਤੇ ਇੰਨੇ ਕੁ ਤੇ ਦੱਸ ਕਰ ਦਿੰਦੀ। ਵੇਖ ਲੈ ਉੱਦਾਂ ਮੈਨੂੰ ਕਹਿੰਦੀ ਰਹਿੰਦੀ ਆ ਵੀ ਮੇਰੇ ਕੋਲ ਤੇ ਹੈ ਹੀ ਕੁਛ ਨਹੀਂ ਆ, ਮੈਂ ਤੁਹਾਨੂੰ ਕਿੱਥੋਂ ਦੇਵਾਂ, ਤੇ ਤੈਨੂੰ ਵੇਖ ਲਾ ਸਭ ਕੁਛ ਦੱਸ ਗਈ ਆ ਵੀ ਮੇਰੇ ਕੋਲ ਪੈਸੇ ਹੈਗੇ ਆ। ਤੇ ਅੱਗੇ ਦੱਸ ਇਹਨੂੰ ਭਲਾ ਮੈਂ ਸਾਂਭਣ ਨਹੀਂ ਡਈ? ਇੰਨਾ ਮੈਂ ਰੁਪਿੰਦਰ ਇੰਨਾ ਕਰਦੀ ਰਹੀ ਆ ਨਾ ਵੀ ਜਿਹੜਾ ਕੋਈ ਹਿਸਾਬ ਹੀ ਨਹੀਂ ਆ, ਪਰ ਇਹਨੇ ਨਾ ਮੇਰੀ ਮਾਸਾ ਜਿੰਨੀ ਕਦਰ ਨਹੀਂ ਪਾਈ ਹੈਗੀ।
ਉਹ ਚੱਲ ਦੀਦੀ ਉਹ ਤੇ ਹੈ ਹੀ ਆ, ਪਰ ਇਹ ਆ ਵੀ ਦੂਜੀ ਦੀਆਂ ਤਾਂ ਬਥੇਰੀਆਂ ਗੱਲਾਂ ਕਰਦੀ ਹੁੰਦੀ ਆ ਆ ਕੇ, ਅਹੇ ਮੇਰੀ ਨੂੰਹ ਤੇ ਉਹ ਬੜੀ ਚੰਗੀ ਆ, ਸੰਦੀਪ ਤੇ ਮੈਨੂੰ ਰੋਟੀ ਪਾਣੀ ਪੁੱਛਦੀ ਟਾਈਮ ਨਾ, ਕਿਤੇ ਇਹਦੇ ਵਰਗੀ ਨੂੰਹ ਮੈਂ ਤੇ ਲੱਭਦੀ ਸੀ ਵੀ ਕਿਤੇ ਇਦਾਂ ਦੀ ਲੱਭੇ। ਉਹਦੀਆਂ ਤਾਂ ਬਥੇਰੀਆਂ ਕਰਦੀ ਆ ਕੇ ਵੀ ਬੜੀ ਚੰਗੀ ਆ। ਤੇ ਤੁਹਾਡੇ ਵੱਲੋਂ ਤੇ ਐਵੇਂ ਬਸ ਮੇਰੇ ਨਾਲ ਇਦਾਂ ਕਰਦੇ ਰਹੇ ਆ, ਮੇਰੇ ਨਾਲ ਉਦਾਂ ਕਰਦੀ ਰਹੀ ਆ, ਤੁਹਾਡੇ ਵੱਲ ਤਾਂ ਇਦਾਂ ਹੀ ਕਰਦੀ ਆ ਕੇ ਜਦੋਂ ਆਵੇ।
ਅਜੇ ਸੰਦੀਪ ਚੰਗੀ ਲੱਗਦੀ ਆ ਨਾ, ਅਜੇ ਨਵੀਂ ਨਵੀਂ ਆ, ਜਦੋਂ ਉਹਦਾ ਵੀ ਥੋੜ੍ਹਾ ਕੁ ਚਿਰ ਹੋ ਗਿਆ ਨਾ ਤੇ ਆਪੇ ਜਾਣਾ ਪਤਾ ਲੱਗ ਵੇਖੀ।
ਨਾ
ਨਾਲੇ ਇਹ ਆ ਵੀ ਜਦੋਂ ਵਿਆਹ ਕਰਨਾ ਸੀ ਉਦੋਂ ਤੇ ਕਹਿੰਦੀ ਸੀ ਮੈਂ ਹੋਣ ਹੀ ਨਹੀਂ ਦੇਣਾ ਉੱਥੇ, ਮੈਂ ਮਰਜ਼ੀ ਦਾ ਵਿਆਹ ਹੋਣ ਹੀ ਨਹੀਂ ਦੇਣਾ, ਤੇ ਹੁਣ ਸੰਦੀਪ ਚੰਗੀ ਲੱਗਣ ਡੈ ਪਈ ਇਹਨੂੰ।
ਚਲੋ ਉਹ ਤਾਂ ਫਿਰ ਟਾਈਮ ਆਉਂਦੇ ਹੀ ਆ, ਕੀ ਪਤਾ ਲੱਗਣਾ ਵਾ। ਚੱਲ ਦੀਦੀ ਇਦਾਂ ਕਰਿਆ ਕਰੋ ਤੁਸੀਂ ਵੀ ਨਾ, ਜਿੱਦਾਂ ਉਹ ਕਰਦੀ ਹੁੰਦੀ ਨਾ ਤੁਸੀਂ ਵੀ ਉਦਾਂ ਹੀ ਕਰਿਆ ਕਰੋ। ਇਹ ਵੀ ਮੁੜ ਕੇ ਸਾਰਾ ਕੁਝ ਉਹ ਸਾਂਭ ਕੇ ਬਹਿ ਗਏ ਤੇ ਤੁਹਾਨੂੰ ਕੀ ਮਿਲਣਾ ਉਥੋਂ।
ਰੁਪਿੰਦਰ, ਮੇਰਾ ਸੁਭਾਅ ਨਹੀਂ ਨਾ ਇੱਦਾਂ ਦਾ ਹੈਗਾ, ਮੇਰੇ ਕੋਲ ਨਹੀਂ ਇੱਦਾਂ ਕੀਤਾ ਜਾਂਦਾ। ਮੈਂ ਆਨੀ ਆ ਵੀ ਚੱਲ ਜਿਹੜੀ ਰਲ ਮਿਲ ਕੇ ਰਹਿਣ ਵਿੱਚ ਸੋਭਾ ਵਾ ਨਾ, ਉਹ ਉੱਦਾਂ ਨਹੀਂ ਹੈਗੀ, ਤੇ ਮੈਂ ਆਨੀ ਆ ਚੱਲ ਕੀ ਐਵੇਂ ਖੇਰੂ ਖੇਰੂ ਹੋ ਕੇ ਬਹਿਣਾ ਵਾ।
ਉਹ ਜਾਓ ਉਠਾਂ ਦੀਦੀ, ਤੁਸੀਂ ਬਸ ਏਦਾਂ ਬੰਨ੍ਹਦੇ ਰਹੋ ਪਰਿਵਾਰ ਨੂੰ ਵੀ ਉਹਨੂੰ ਬੰਨ ਲਾ ਤੇ ਉਹਨੂੰ ਮੈਂ ਏਦਾਂ ਰੱਖ ਲਾਂ। ਅੱਜ ਕੱਲ ਹੈ ਨਹੀਂ ਕੋਈ ਵੀ ਆਪਣਾ।
ਚਲੋ
ਕੀਤਾ ਸੀ ਨਾ ਤੁਸੀਂ।
ਮੈਂ ਤੇ ਬਥੇਰਾ ਕੀਤਾ ਰੁਪਿੰਦਰ, ਮੈਂ ਤੇ ਹੁਣ ਵੀ ਅਜੇ ਵੀ ਇਹੋ ਸੋਚਦੀ ਆ ਅਜੇ ਵੀ ਚੱਲ ਰਲ ਮਿਲ ਕੇ ਰਹੀ ਜਾਣ ਇਹ।
ਹਾਲੇ ਵੀ ਤੁਸੀਂ ਰਲ ਕੇ ਰਹਿਣ ਦੀਆਂ ਗੱਲਾਂ ਕਰਨ ਦੇ ਆ। ਉਹ ਰਲ ਕੇ ਉਹਨਾਂ ਨਾਲ ਰਹੀਦਾ ਵਾ ਜਿਹੜੇ ਐ ਪਿਆਰ ਦੇ ਨਾਲ ਰਹਿਣ। ਐਦਾਂ ਤੁਹਾਡਾ ਕੀ ਰਹਿਣਾ ਵਾ? ਚਾਚੀ ਇੱਧਰ ਆ ਗਏ ਤੇ ਤੁਹਾਡੀ ਬੁਰਾਈ ਕਰਦੀ ਰਹਿੰਦੀ ਆ ਤੇ ਤੁਸੀਂ ਫੇਰ ਇਕੱਠੇ ਰਹੋ। ਏਦਾਂ ਕਰੋ, ਜਦੋਂ ਆਉਂਦਾ ਵਾ ਨਾ ਭਾਜੀ ਤੇ ਚੁੱਪ ਕਰਕੇ ਤੇ ਅੱਡੋ ਅੱਡ ਹੋ ਜਾਓ, ਜਿੱਥੇ ਤੁਹਾਡਾ ਫਾਇਦਾ ਵਾ। ਮੁੜ ਕੇ ਜੋ ਐਵੇਂ ਇੰਨਾ ਰੋਲਾ ਪਾ ਕੇ ਹੋਣਾ ਵਾ, ਉਹ ਤੋਂ ਚੰਗਾ ਵਾ ਵੀ ਆਪਣਾ ਅੰਦਰੇ ਅੰਦਰ ਸਾਰੇ ਕੰਮ ਕਰ ਲਓ ਤੇ ਬਾਹਰ ਨੂੰ ਇਹ ਨਾ ਸੋਚੋ ਵੀ ਲੋਕਾਂ ਨੂੰ ਪਤਾ ਕੁਛ ਨਹੀਂ ਆ। ਸਭ ਲੋਕਾਂ ਨੂੰ ਪਤਾ ਵਾ ਵੀ ਕੀ ਬਣਦਾ ਵਾ।
ਰੁਪਿੰਦਰ, ਗੱਲ ਤੇ ਤੇਰੀ ਵੀ ਠੀਕ ਆ, ਉਦਾਂ ਬਥੇਰਾ ਕਰ ਲਿਆ ਵਾ ਇਹਨਾਂ ਦਾ, ਤੇ ਚੱਲ ਕੋਈ ਗੱਲ ਨਹੀਂ, ਆਉਂਦੇ ਆ ਨਾ ਭਾਜੀ ਤੇਰੇ ਤੇ ਇਸ ਬਾਰੇ ਮੈਂ ਸੋਚਦੀ ਆ, ਉਹਨਾਂ ਨੂੰ ਮੈਂ ਕਹਿਣਾ ਵਾ ਵੀ ਤੁਸੀਂ ਨਾ ਅਲੱਗ ਹੋ ਹੀ ਜਾਓ ਬਸ।
ਉਹੋ ਹੀ ਕਿ ਮੈਂ ਤੁਹਾਨੂੰ ਇਹੋ ਸਲਾਹ ਦਿੰਦੀ ਆ ਤੇ ਗਾੜੀ ਚਲੋ ਬਾਕੀ ਜਿੱਦਾਂ ਤੁਹਾਡੇ ਘਰ ਦਾ ਰੁੱਖ ਰਹਿੰਦਾ ਉਦਾਂ ਤੁਸੀਂ ਕਰਿਓ। ਇਹ ਆ ਵੀ ਮੇਰੇ ਕਹਿਣ ਤੇ ਨਾ ਕਰਿਓ ਵੀ, ਠੀਕ ਵਾ ਨਾ?
ਉਹ ਨਹੀਂ ਨਹੀਂ, ਤੂੰ ਕਿਹੜੀ ਕੋਈ ਮਾੜੀ ਗੱਲ ਕਹੀ ਆ, ਚੰਗੀ ਕਹੀ ਆ।
ਆਹ ਆਹ ਤੇ ਚਲ ਠੀਕ ਆ ਦੀਦੀ, ਮੈਂ ਜਾਵਾਂ, ਉਹ ਨਿਆਣੇ ਵੇਂਦੇ ਹੋਣੇ ਆ।
ਚੱਲ ਠੀਕ ਆ, ਮੈਂ ਵੀ ਚੱਲੀ ਸੀ ਹਵੇਲੀ ਨੂੰ।
ਅੱਛਾ ਅੱਛਾ ਅੱਛਾ, ਹਵੇਲੀ ਦਾ ਆਪ ਹੀ ਕਰਨੇ ਹੁਣ ਸਾਰਾ?
ਆਹ ਤੇ ਮੈਂ ਚੱਲ ਉਧਰੋਂ ਹੋ ਆਵਾਂ। ਮੈਨੂੰ ਹੀ ਕਰਨਾ ਪੈਣਾ ਵਾ, ਅਗਲੀ ਕਹਿੰਦੀ ਆ ਵੀ ਤੂੰ ਹਵੇਲੀ ਦਾ ਕਰ ਤੇ ਸੰਦੀਪ ਘਰ ਦਾ ਕਰੇ।
ਹਾਏ ਹਾਏ, ਮਗਰੋਂ ਥੋੜੀ ਹੁਣ ਗੋਹਾ ਹੀ ਦਸ ਪੱਲੇ ਆਉਣਾ ਸੀ।
ਚੱਲ ਕੋਈ ਗੱਲ ਨਹੀਂ, ਟਾਈਮ ਹੀ ਕੱਢਣਾ ਵਾ, ਜਿੱਦਾਂ ਨਿਕਲ ਜੇ। ਚੱਲ ਮੈਂ ਜਾਵਾਂ, ਫੇਰ ਉਹਨਾਂ ਨੇ ਵੇਖ ਲਿਆ ਨਾ ਤਾਂ ਉਹਨਾਂ ਆਖਣਾ ਵੀ ਉੱਥੇ ਖਲੋਤੀ ਆ।
ਆ ਚਲੋ ਚਲੋ ਠੀਕ ਆ, ਕੋਈ ਨੀ ਜਾਓ। ਤੁਰੀ ਜਾਂਦੀ ਹਵੇਲੀ ਨੂੰ। ਇਹਦਾ ਵੀ ਕੋਈ ਹਾਲ ਨਹੀਂ ਆ, ਇਹਨੇ ਰਹਿ ਜਾਣਾ ਗੋਹੇ ਜੋਗੀ ਮੈਨੂੰ ਜਾਪਦਾ ਜਿੱਥੇ ਤੱਕ ਲੱਗਣ ਦਿਆ ਵਾ। ਇਹਨੂੰ ਇੰਨਾ ਨਹੀਂ ਪਤਾ ਸ਼ਦੈਣ ਨੂੰ ਵੀ ਕਿੱਦਾਂ ਘਰ ਦੇ ਵਿੱਚ ਰਹਿਣਾ ਵਾ। ਇਹ ਬਸ ਕੋਈ ਗੱਲ ਨਹੀਂ ਆ, ਫਿਰ ਕੀ ਉਹ ਕਰ ਲੈਣਗੇ। ਤੇ ਉਹ ਜਿਹੜੀ ਦੂਜੀ ਆ ਨਾ, ਉਹਨੇ ਸਾਰਾ ਕੁਝ ਬਹਿ ਜਾਣਾ ਸਾਂਭ ਕੇ, ਉਹ ਮੈਨੂੰ ਚਲਾਕ ਹੀ ਲੱਗਦੀ ਆ। ਤੇ ਨਾਲੇ ਨਾ ਚਾਚੀ ਨੇ ਵੀ ਨਾ ਉਹਨੂੰ ਆਪਣੇ ਹੱਥਾਂ 'ਚ ਕੀਤਾ ਵਾ, ਨਾਲੇ ਉਹਨੇ ਨਾ ਚਾਚੀ ਨੂੰ ਵੀ ਮੈਨੂੰ ਜਾਪਦਾ ਵਾ ਵੀ ਆਪਣੇ ਮਗਰ ਲਾਇਆ ਵਾ ਪੂਰਾ। ਇਹਨੇ ਰਹਿ ਜਾਣਾ ਸ਼ਦੈਣ ਦੀ ਸ਼ਦੈਣ ਹੀ। ਹੁਣ ਮੈਂ ਗੋਹਾ ਸੁੱਟ ਆਵਾਂ, ਮੈਂ ਆਹ ਕਰਾਂ ਵਾਂ, ਇਸੇ ਕੰਮਾਂ ਜੋਗੀ ਰਹਿ ਜਾਣਾ ਵਾ ਤੂੰ ਤੇ।